ਠੀਕ ਆ, ਮੈਂ ਗਰਮ ਚੱਲਦਾ, ਠੀਕ ਆ, ਮੈਂ ਇਦਾਂ ਦਾ ਹੈਗਾ, ਮੈਂ ਇਦਾਂ ਦਾ ਹੀ ਰਹਿਣਾ, ਮੈਂ ਬਦਲ।
ਸੱਚੀ ਤੂੰ ਗਰਮ ਚੱਲਦਾ ਹੈ? ਹੈਂ? ਸੱਚੀ ਤੂੰ ਇਦਾਂ ਹੀ ਰਹਿਣਾ, ਤੂੰ ਬਦਲ ਨਹੀਂ ਸਕਦਾ? ਫਿਰ ਤਾਂ ਬਹੁਤ ਕੁੜੀਆਂ ਦੇ ਬਲਾਤਕਾਰ ਹੋਣਗੇ। ਤੂੰ ਇੰਨਾ ਗਰਮ ਚੱਲਦਾ ਹੈ? ਉਹ ਤਾਂ ਤੇਰੀ ਹੁਣੇ ਹੁਣੇ ਬਲੂ ਮੂਵੀ ਨੀਲੀ ਰੀਲ ਦੇਖ ਕੇ ਹਟੇ ਆ। ਵਾਕਈ ਬੜਾ ਗਰਮ ਚੱਲਦਾ ਤੂੰ ਤਾਂ। ਇੰਨਾ ਗਰਮ ਚੱਲਿਆ ਕਿ ਫੁਰਰ ਹੋ ਗਿਆ ਦੁਬਈ ਨੂੰ। ਕਹਿੰਦਾ ਮੈਂ ਬਦਲ ਨਹੀਂ ਸਕਦਾ, ਮੈਂ ਤਾਂ ਇਦਾਂ ਹੀ ਰਹਿਣਾ ਹੈ। ਬੜਾ ਕਹਿੰਦਾ ਮੈਂ ਦਲੇਰ ਹਾਂ, ਪਰ ਇਹ ਤਾਂ ਪਕੌੜਾ ਹੋ ਗਿਆ, ਇਹ ਤਾਂ ਦੁਬਈ ਨੂੰ ਭੱਜ ਗਿਆ। ਤੂੰ ਫਿਕਰ ਨਾ ਕਰ ਕਾਕੇ, ਪੰਜਾਬ ਪੁਲਿਸ ਨੂੰ ਦੁਬਈ ਤੋਂ ਵੀ ਲਿਆਉਣੇ ਆਉਂਦੇ ਆ ਤੇਰੇ ਵਰਗੇ ਡਰਪੋਕ। ਇੱਕ ਗਰੀਬਣੀ ਦਾ ਵੱਧ ਕਰਕੇ, ਜਿਹਦੇ ਨਾਲ ਤੇਰੇ ਜਿਸਮੀ ਤਾਲੁਕਾਤ ਸੀ, ਤੇਰੀਆਂ ਗੰਦੀ।
ਤੇ ਜੇ 5-7 ਸਾਲ ਜੇਲ੍ਹ ਹੀ ਕੱਟਣੀ ਆ ਤੇ ਫਿਰ ਸਾਰਿਆਂ ਨੂੰ ਹੂੰਝ ਕੇ ਹੀ ਜਾਊਂਗਾ ਨਾ ਮੈਂ ਏਦਾਂ।
ਹਾਂਜੀ, ਥੋੜ੍ਹੀ ਜਿਹੀ ਵੀਡੀਓ ਸਟਿਚ ਕੀਤੀ ਆ। ਕਹਿੰਦਾ ਕਿ ਜੇ ਮੈਂ ਆਪਣੇ ਆਪ ਨੂੰ ਸਰੈਂਡਰ ਕਰਤਾ, ਇਹਨਾਂ ਨੂੰ ਫੜਾਤਾ, ਮਹਿਰੋਂ ਕਹਿੰਦਾ ਕਿ ਮੈਨੂੰ ਫਿਰ ਮੈਂ ਜੇਲ੍ਹ ਕੱਟਣੀ ਪੈਣੀ ਹੈ 5-6 ਸਾਲ। ਫਿਰ ਮੈਂ ਦੂਜਿਆਂ ਵੱਲ ਵੇਖਦਾ ਵੀ ਇੱਕ ਵਾਰ ਮੈਂ ਅੰਦਰ ਗਿਆ ਨੇ ਬਾਹਰ ਨਹੀਂ ਆਉਣਾ, ਵੀ ਹੁਣ ਮੈਂ ਤਾਂ ਫਿਰ ਮਰ ਕੇ ਜਾਊਂਗਾ, ਮੈਂ ਤਾਂ ਇੰਨੀ ਇੱਕ ਛੋਟੀ ਜਿਹੀ ਔਰਤ ਥੋੜ੍ਹਾ ਮਾਰ ਕੇ ਮਰੂੰਗਾ, ਜੋ ਇਹ ਗੱਲ ਕਹਿ ਰਿਹਾ। ਹੁਣ ਮੁੱਦਾ ਇਹ ਨਹੀਂ ਹੈ, ਮੁੱਦਾ ਇਹ ਹੈ ਕਿ ਇਹਨੇ ਕਮਲ ਦੇ ਫੋਨ ਦੋਨੋਂ ਕਿਉਂ ਖੋਏ? ਇਹਨੇ ਕਮਲ ਦਾ ਪਾਸਪੋਰਟ ਕਿਉਂ ਖੋਇਆ? ਇਹ ਦੋਨੋਂ ਫੋਨ ਤੇ ਪਾਸਪੋਰਟ ਲੈ ਕੇ ਦੁਬਈ ਉੱਡ ਗਿਆ। ਉਹਨਾਂ ਨੇ ਟਿਕਟ ਪਹਿਲੇ ਹੀ ਬੁੱਕ ਕਰਾਈ ਹੋਈ ਸੀ। ਮਰਡਰ ਤੋਂ 3 ਘੰਟੇ ਬਾਅਦ ਇਹ ਅੰਮ੍ਰਿਤਸਰ ਦੀ ਫਲਾਈਟ ਫੜ ਕੇ ਨਿਕਲ ਗਿਆ। ਇਹ ਯੋਧੇ ਆ? ਇਹ ਯੋਧੇ ਆ ਇਹਨਾਂ ਦੇ, ਇਹ ਕੌਮਾਂ ਦੇ ਯੋਧੇ ਆ। ਯੋਧਾ ਉਹ ਹੁੰਦਾ ਜਿਹੜਾ ਸਰੇਆਮ ਕੁਝ ਕਰੇ, ਸਰੇਆਮ ਪੁਲਿਸ ਤੋਂ ਡਰੇ ਨਾ ਤੇ ਕਹੇ ਹਾਂ ਮੈਂ ਕੀਤਾ। ਤੂੰ ਹੈ ਯੋਧਾ। ਯੋਧਾ ਤਾਂ ਪੰਜਾਬ ਦਾ ਸੀ ਸ਼ਹੀਦ ਭਗਤ ਸਿੰਘ। ਸਰੇਆਮ ਅਗਲੇ ਨੇ ਕਿਹਾ ਸੀ ਹਾਂ ਕੀਤਾ, ਫੜ ਲਓ। ਭੱਜਿਆ ਨਹੀਂ ਬੰਦਾ, ਚੜ੍ਹਾ ਦੋ ਕਹਿੰਦਾ ਫਾਂਸੀ। ਤਾਂ ਹੀ ਉਹਨੂੰ ਸ਼ਹੀਦ ਭਗਤ ਸਿੰਘ ਕਿਹਾ ਜਾਂਦਾ ਹੈ। ਫਖਰ ਹੁੰਦਾ, ਲੋਕਾਂ ਨੇ ਉਹਦੇ ਟੈਟੂ ਬਣਵਾਏ ਆਪਣੇ ਬਾਹਾਂ ਤੇ, ਕਾਰ ਤੇ ਉਹਦੇ ਸਟਿੱਕਰ ਲਾਏ। ਫਖਰ ਹੁੰਦਾ ਉਸ ਮੁੰਡੇ ਦਾ ਨਾਮ ਯੂਜ਼ ਕਰਦੇ ਵੀ ਸ਼ਹੀਦ ਭਗਤ ਸਿੰਘ। ਤੂੰ ਤਾਂ ਇੱਕ ਜਨਾਨੀ ਨੂੰ ਮਾਰ ਕੇ ਤੇ ਭੱਜਿਆ ਬੜੇ ਛੇਤੀ। ਹੁਣ ਸੋਚਣ ਵਾਲੀ ਗੱਲ ਇਹ ਹੈ ਵੀ ਤੁਸੀਂ ਸਾਰੇ ਜਣੇ ਇੱਕ ਗੱਲ ਨੂੰ ਬਹਿ ਕੇ ਸੋਚਿਓ ਕਿ ਐਸਾ ਕੀ ਸੀ ਕਮਲ ਦੇ ਫੋਨਾਂ ਦੇ ਵਿੱਚ ਜੋ ਮਹਿਰੋਂ ਨੂੰ ਵਿਪਤਾ ਪੈ ਗਈ ਸੀ ਵੀ ਫੋਨ ਹਰ ਹਾਲ 'ਚ ਮੈਂ ਉਹਦੇ ਲੈ ਕੇ ਜਾਣੇ। ਜ਼ੋਰ ਲਾ ਲਿਆ ਇਹਨਾਂ ਤੋਂ ਪਾਸਪੋਰਟ ਮੰਗਣ ਦਾ, ਕੁੱਟਿਆ ਉਹਨੂੰ ਕੁੜੀ ਨੂੰ ਕਾਰ ਵਿੱਚ ਬਹੁਤ ਇਹਨਾਂ ਨੇ, ਸਿੰਘਾਂ ਨੇ, ਖੁਦ ਕਾਰ ਚਲਾ ਰਿਹਾ ਸੀ ਉਹਦੀ। ਸਵੇਰ ਤੋਂ ਸ਼ਾਮ ਤੱਕ ਘੁਮਾਉਂਦਾ ਰਿਹਾ ਬਠਿੰਡੇ 'ਚ। ਕੀ ਮਹਿਰੋਂ ਦੇ ਸਰੀਰਕ ਸੰਬੰਧ ਸੀ ਕਮਲ ਦੇ ਨਾਲ? ਸੋਚੋ ਤੁਸੀਂ, ਕੀ ਮਹਿਰੋਂ ਤੇ ਕਮਲ ਦੀਆਂ ਕੋਈ ਅਸ਼ਲੀਲ ਫੋਟੋਆਂ ਸੀ ਫੋਨ ਦੇ ਵਿੱਚ?